ਤਾਂ ਤਸਵੀਰਾਂ ਨੇ ਸ਼ਹੀਦ ਕਿਸਾਨ ਸ਼ੁਭਕਰਨ ਦੇ ਜੱਦੀ ਪਿੰਡ ਬੱਲੋ ਦੀਆਂ, ਬਠਿੰਡਾ ਦੇ ਵਿੱਚ ਪੈਂਦਾ ਔਰ ਇਸੇ ਪਿੰਡ ਦੇ ਵਿੱਚ ਵੱਡਾ ਹੋਇਆ, ਖੇਡ ਕੇ ਇਹਨਾਂ ਖੇਤਾਂ ਦੇ ਵਿੱਚ ਖੇਤੀ ਕਰਦਾ ਜਸਕਰਨ। ਔਰ ਤੁਸੀਂ ਦੇਖ ਸਕਦੇ ਹੋ ਬੇਹੱਦ ਬੇਹੱਦ ਵੱਡਾ ਇਕੱਠ ਆਖਰੀ ਵਿਦਾਈ ਦੇਣ ਦੇ ਲਈ ਸ਼ੁਭਕਰਨ ਨੂੰ ਨਜ਼ਰ ਆ ਰਿਹਾ, ਪਹੁੰਚ ਰਿਹਾ ਇੱਥੇ। ਔਰ ਨਾ ਸਿਰਫ ਪੰਜਾਬ ਸਗੋਂ ਹਰਿਆਣਾ ਅਤੇ ਹੋਰ ਯੂਪੀ ਤੋਂ ਵੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਕਿਸਾਨ ਇੱਥੇ ਪਹੁੰਚੇ ਨੇ। ਪੂਰਾ ਪਿੰਡ ਜਿਹੜਾ ਗਮਗੀਨ ਨਜ਼ਰ ਆ ਰਿਹਾ ਹੈ, ਆਪਣੇ ਪੁੱਤ ਨੂੰ ਵਿਦਾਈ ਦੇ ਰਿਹਾ ਹੈ, ਆਖਰੀ ਵਿਦਾਈ ਦੇ ਰਿਹਾ ਆਪਣੇ ਪੁੱਤ ਨੂੰ, ਇਸ ਮਿੱਟੀ ਦੇ ਜਾਏ ਸ਼ੁਭਕਰਨ ਨੂੰ। ਮਹਿਜ਼ 23 ਸਾਲ ਦਾ ਸ਼ੁਭਕਰਨ ਆਪਣੇ ਪਿੱਛੇ ਦੋ ਭੈਣਾਂ, ਪਿਤਾ ਅਤੇ ਬਜ਼ੁਰਗ ਦਾਦੀ ਛੱਡ ਗਿਆ। ਪੰਜਾਬ ਸਰਕਾਰ ਵੱਲੋਂ 1 ਕਰੋੜ ਦੀ ਮਦਦ ਅਤੇ
ਅਸੀਂ ਅੱਜ ਆਪਣੇ ਸ਼ਹੀਦ ਦਾ ਮਾਨਾਂ ਸਨਮਾਨਾਂ ਨਾਲ ਸੰਸਕਾਰ ਕਰਾਂਗੇ ਉਹਨਾਂ ਦੇ ਜੱਦੀ ਪਿੰਡ ਵਿੱਚ।